ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਹਰੇ ਬੀਨਸ, ਜਿਹਨੂੰ ਫਲੀਆਂ ਕਹਿ ਦਿੰਦੇ ਆ, ਬੀਨਸ, ਇਹ ਹਰੀਆਂ ਫਲੀਆਂ ਦੀ ਸਬਜ਼ੀ ਬਣਾਉਂਦੇ ਆ, ਜਿਹੜੀ ਬਹੁਤ ਹੀ ਤਾਕਤਵਰ ਸਬਜ਼ੀ ਆ, ਜਿਹਦੇ ਵਾਸਤੇ ਅਸੀਂ ਫਲੀਆਂ ਤੇ ਆਲੂ ਜਿਹੜੇ ਆ ਕੱਟ ਕੇ ਰੱਖ ਲਏ ਆ ਤੇ ਆ ਅਸੀਂ ਪਿਆਜ਼, ਟਮਾਟਰ, ਹਰੀ ਮਿਰਚ ਤੇ ਅਦਰਕ ਕੱਟ ਕੇ ਰੱਖ ਲਿਆ। ਤੇ ਚਲੋ ਹੁਣ ਅਸੀਂ ਕੜਾਹੀ ਵਿੱਚ ਤੇਲ ਪਾ ਕੇ ਤੇ ਇਸ ਸਬਜ਼ੀ ਨੂੰ ਬਣਾਉਂਦੇ ਆ। ਹੁਣ ਕੜਾਹੀ ਵਿੱਚ ਸਾਡਾ ਤੇਲ ਗਰਮ ਹੋ ਗਿਆ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਫਿਰ ਅਦਰਕ, ਹਰੀ ਮਿਰਚ ਤੇ ਪਿਆਜ਼। ਸਾਰੇ ਮਸਾਲੇ ਨੂੰ ਅਸੀਂ ਹੁਣ ਮੱਠੇ ਮੱਠੇ ਸੇਕ ਦੇ ਉੱਤੇ ਭੁੰਨ ਲਵਾਂਗੇ। 1 ਚਮਚ ਹਲਦੀ ਪਾਵਾਂਗੇ ਤੇ ਇੱਕ ਹੀ ਛੋਟਾ ਚਮਚ ਆਪਾਂ ਆਪਣੇ ਟੇਸਟ ਮੁਤਾਬਕ ਨਮਕ ਪਾਵਾਂਗੇ।
ਮਿਰਚਾਂ ਅਸੀਂ ਆਲਰੇਡੀ ਪਾ ਚੁੱਕੇ ਹਾਂ, ਹੁਣ ਟਮਾਟਰ ਪਾ ਦਾਂਗੇ। ਲਓ ਜੀ, ਹੁਣ ਸਾਡਾ ਮਸਾਲਾ ਭੁੱਜ ਗਿਆ ਤੇ ਜਿਹੜੀਆਂ ਅਸੀਂ ਬੀਨਸ ਦੀਆਂ ਫਲੀਆਂ ਕੱਟ ਕੇ ਰੱਖੀਆਂ ਸੀ ਤੇ ਆਲੂ ਇਹਦੇ ਵਿੱਚ ਪਾ ਦਿੰਦੇ ਆ। ਮਾੜਾ ਜਿਹਾ ਪਾਣੀ ਦਾ ਛਿੱਟਾ ਦੇ ਦਿੰਦੇ ਹਾਂ, ਜਿਹਦੇ ਨਾਲ ਸਾਡੀ ਸਬਜ਼ੀ ਥੱਲੇ ਨਹੀਂ ਲੱਗੇਗੀ। ਇਹ ਸਬਜ਼ੀ ਅਸੀਂ ਬ੍ਰੇਕਫਾਸਟ ਵਾਸਤੇ ਬਣਾਉਂਦੇ ਹਾਂ। ਜਿੰਨੀ ਦੇਰ ਸਬਜ਼ੀ ਸਾਡੀ ਬਣਦੀ ਆ, ਉਨੀ ਦੇਰ ਅਸੀਂ ਆਟਾ ਗੁੰਨ ਲੈਂਦੇ ਹਾਂ। ਉਨੀ ਦੇਰ ਅਸੀਂ ਆਟਾ ਗੁੰਨ ਲੈਂਦੇ ਹਾਂ।
ਹੁਣ ਸਾਡਾ ਆਟਾ ਗੁੱਝ ਗਿਆ ਤੇ ਹੁਣ ਵੇਖਦੇ ਹਾਂ, ਸਾਡੀ ਸਬਜ਼ੀ ਵੀ ਫਸਟ ਕਲਾਸ ਬਣ ਕੇ ਤਿਆਰ ਹੋ ਗਈ। ਲਓ ਜੀ, ਸਾਡਾ ਹੈਲਦੀ ਜਿਹਾ ਬ੍ਰੇਕਫਾਸਟ ਬੀਨਸ ਦੀਆਂ ਫਲੀਆਂ ਵਾਲੀ ਸਬਜ਼ੀ ਦੇ ਨਾਲ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਅਸੀਂ ਦਹੀਂ ਦੇ ਨਾਲ ਖਾਵਾਂਗੇ। ਬਹੁਤ ਹੀ ਹੈਲਦੀ ਬ੍ਰੇਕਫਾਸਟ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਆਪ ਸਭ ਦਾ। Thank you.